ਐਸਾ ਕਿ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹਵੇਂ ਵਰਸ਼ ਦੇ ਉੱਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਪੂਰੇ ਵਿਸ਼ਵ ਦੇ ਅੰਦਰ ਗੁਰੂ ਨਾਨਕ ਸਾਹਿਬ ਦੇ ਜੀਵਨ ਤੇ ਉਹਨਾਂ ਦੀਆਂ ਸਿੱਖਿਆਵਾਂ ਦੇ ਉੱਤੇ ਸੈਂਟਰ ਬਣਾਉਣ ਦੀ ਯੋਜਨਾ ਸ਼ੁਰੂ ਕੀਤੀ ਸੀ। ਉਹਦੇ ਅੰਤਰਗਤ ਪੰਜਾਬ ਦੇ ਅੰਦਰ ਵੀ ਕਾਫੀ ਥਾਵਾਂ ਤੇ ਕੰਮ ਸ਼ੁਰੂ ਹੋਇਆ। ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਉੱਥੇ ਵੱਡਾ ਇੱਕ ਪ੍ਰੋਜੈਕਟ, ਜਿਹਦੇ ਅੰਦਰ ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਉੱਤੇ, ਉਹਨਾਂ ਦੇ ਉੱਤੇ ਇੱਕ ਧਾਰਮਿਕ ਕੇਂਦਰ ਬਣੇਗਾ, ਪੂਰਾ ਇੱਕ ਵੱਡਾ ਪ੍ਰੋਜੈਕਟ ਇਸ਼ੂ ਕੀਤਾ ਗਿਆ ਸੀ ਇੱਕ ਸੌ ਪਚੱਤਰ ਕਰੋੜ ਰੁਪਏ ਦਾ। ਉਹਦੀ ਪਹਿਲੀ ਕਿਸ਼ਤ ਲਗਭਗ ਤੇਤੀ ਕਰੋੜ ਦੀ ਜਾ ਚੁੱਕੀ ਸੀ, ਤੇਤੀ ਕਰੋੜ ਛਪੰਜਾ ਲੱਖ ਦੀ। ਇੱਕ ਸੌ ਇਕਤਾਲੀ ਕਰੋੜ ਦੀ ਕਿਸ਼ਤ ਹਜੇ ਜਾਣ ਵਾਲੀ ਸੀ ਔਰ ਕੰਮ ਉੱਥੇ ਹਜੇ ਸ਼ੁਰੂ ਨਹੀਂ ਸੀ ਹੋਇਆ। ਕੰਮ ਸ਼ੁਰੂ ਹੋ ਗਿਆ ਸੀ, ਖਤਮ ਨਹੀਂ ਸੀ ਹੋਇਆ। ਇੱਕ ਸੌ ਇਕਤਾਲੀ ਕਰੋੜ ਦੀ ਕਿਸ਼ਤ ਵਾਸਤੇ ਮੈਂ ਅੱਜ ਮਿਲਿਆ ਕਿ ਜਿਹੜਾ ਉਹ ਪ੍ਰੋਜੈਕਟ ਹੈ ਗੁਰੂ ਨਾਨਕ ਸਾਹਿਬ ਦੀ ਸਿੱਖਿਆਵਾਂ ਦੇ ਉੱਤੇ, ਉਹਨਾਂ ਦੇ ਜੀਵਨ ਦੇ ਉੱਤੇ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਉਹ ਪ੍ਰੋਜੈਕਟ ਹੈ, ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਕੰਪਲੀਟ ਹੋਵੇ। ਮੈਂ ਹੁਣੇ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਜੀ ਨੂੰ ਮਿਲ ਕੇ ਆਇਆ। ਉਹਨਾਂ ਨੇ ਇਹ ਵਿਸ਼ਵਾਸ ਦਿਲਾਇਆ ਕਿ ਗੁਰੂ ਨਾਨਕ ਸਾਹਿਬ ਦੇ ਨਾਮ ਤੇ ਜਿਹੜੇ ਵੀ ਪ੍ਰੋਜੈਕਟ ਆ, ਉਹ ਕਿਤੇ ਪਿੱਛੇ ਨਹੀਂ ਰਹਿਣਗੇ ਔਰ ਇਹ ਇੱਕ ਸੌ ਇਕਤਾਲੀ ਕਰੋੜ ਰੁਪਈਆ ਜਲਦੀ ਇਸ਼ੂ ਹੋਏਗਾ ਔਰ ਉੱਥੇ ਜਿਹੜਾ ਕੰਮ ਹੈ ਹੋਰ ਤੇਜ਼ੀ ਨਾਲ ਪੂਰਾ ਹੋਵੇ, ਤਾਂ ਕਿ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਨੌਜਵਾਨ ਪੀੜ੍ਹੀ 'ਚ ਔਰ ਘਰ ਘਰ ਪਹੁੰਚਣ। ਔਰ ਇਹ ਪ੍ਰਧਾਨ ਮੰਤਰੀ ਮੋਦੀ ਜੀ ਦਾ ਸੰਕਲਪ ਹੈ ਕਿ ਪੂਰੇ ਵਿਸ਼ਵ ਦੇ ਅੰਦਰ ਜਿੱਥੇ ਵੀ ਕੋਈ ਛੋਟਾ ਜਿਹਾ ਵੀ ਦਫ਼ਤਰ ਭਾਰਤ ਸਰਕਾਰ ਦਾ ਹੈਗਾ, ਉਹ ਗੁਰੂ ਨਾਨਕ ਸਾਹਿਬ ਦੀ ਸਿੱਖਿਆਵਾਂ ਦੇ ਉੱਤੇ ਕਾਰਜਕ੍ਰਮ ਵੀ ਕਰੇ, ਉੱਥੇ ਉਹਨੂੰ ਵਧਾਉਣ ਵਾਸਤੇ ਵੀ ਕੰਮ ਕਰੇ। ਔਰ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਦਰ ਜਿਹੜਾ ਇੱਕ ਸੌ ਪਝੱਤਰ ਕਰੋੜ ਰੁਪਏ ਦਾ ਗੁਰੂ ਨਾਨਕ ਸਾਹਿਬ ਦੀ ਸਿੱਖਿਆਵਾਂ ਦਾ ਇੱਕ ਇੰਟਰਨੈਸ਼ਨਲ ਜਿਹੜਾ ਸੈਂਟਰ ਖੁੱਲ੍ਹਣਾ ਹੈ, ਔਰ ਐਸੇ ਅੱਜ ਉਹਨਾਂ ਨੇ ਇੱਕ ਸੌ ਇਕਤਾਲੀ ਕਰੋੜ ਰੁਪਈਆ ਦੇਣ ਦਾ ਭਰੋਸਾ ਦਿੱਤਾ ਹੈ ਔਰ ਇਹ ਮੈਨੂੰ ਵਾਅਦਾ ਦਿੱਤਾ ਕਿ ਜਲਦ ਹੀ ਇਹ ਪੈਸਾ ਇਸ਼ੂ ਹੋਏਗਾ ਔਰ ਇੱਕ ਸੌ ਇਕਤਾਲੀ ਕਰੋੜ ਦੇ ਨਾਲ ਗੁਰੂ ਨਾਨਕ ਸਾਹਿਬ ਦੀ ਸਿੱਖਿਆਵਾਂ ਨੂੰ ਅੱਗੇ ਵਧਾਉਣ ਵਾਸਤੇ, ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ, ਜਿਹੜਾ ਸਾਡਾ ਸਿੱਖੀ ਦਾ ਸੰਦੇਸ਼ ਹੈ, ਮਾਨਵਤਾ ਦਾ ਸੰਦੇਸ਼ ਹੈ, ਹਿਊਮੈਨਿਟੀ ਦਾ ਸੰਦੇਸ਼ ਹੈ, ਪ੍ਰੋਗਰੈਸ ਦਾ ਸੰਦੇਸ਼ ਹੈ, ਪੀਸ ਦਾ ਸੰਦੇਸ਼ ਹੈ, ਉਹ ਸੰਦੇਸ਼ ਪੂਰੇ ਵਿਸ਼ਵ 'ਚ ਪਹੁੰਚੇ। ਇਹਦੇ ਵਾਸਤੇ ਪ੍ਰਧਾਨ ਮੰਤਰੀ ਮੋਦੀ ਦੇ ਇਸ ਮਿਸ਼ਨ 'ਚ ਇਹ ਬਹੁਤ ਵੱਡਾ ਅੱਜ ਯੋਗਦਾਨ ਧਰਮਿੰਦਰ ਪ੍ਰਧਾਨ ਜੀ ਨੇ ਦਿੱਤਾ। ਮੈਂ ਧਰਮਿੰਦਰ ਪ੍ਰਧਾਨ ਜੀ ਦਾ ਔਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਨਾ ਕਿ ਉਹਨਾਂ ਨੇ ਗੁਰੂ ਨਾਨਕ ਨਾਮ ਲੇਵਾ ਮੇਰੇ ਵਰਗੇ ਪੂਰੇ ਵਿਸ਼ਵ 'ਚ ਬੈਠੇ ਜਿਹੜੇ ਲੋਕ ਨੇ, ਉਹਨਾਂ ਨੂੰ, ਉਹਨਾਂ ਦੀਆਂ ਇੱਛਾਵਾਂ ਨੂੰ ਅੱਜ ਪੂਰਨ ਕੀਤਾ ਔਰ ਪੂਰੇ ਦੇਸ਼ ਦੇ ਅੰਦਰ ਇਸ ਤਰ੍ਹਾਂ ਦੇ ਕਈ ਕੇਂਦਰ ਗੁਰੂ ਨਾਨਕ ਸਾਹਿਬ ਦੀ ਸਿੱਖਿਆਵਾਂ ਨੂੰ ਲੈ ਕੇ ਬਣੇ ਨੇ ਔਰ ਅੱਗੇ ਵਧ ਰਹੇ ਨੇ।
कितना फायदा होगा इससे?
ਇੱਕ ਸੌ ਇਕਤਾਲੀ ਕਰੋੜ ਨਾਲ ਇੱਕ ਵੱਡਾ ਪ੍ਰੋਜੈਕਟ ਪੂਰਾ ਹੋਏਗਾ, ਜਿਸ 'ਚ ਡਿਜੀਟਲ ਉਹ ਸਾਰਾ ਸੈਂਟਰ ਔਰ ਇਹ ਕੰਪਲੀਸ਼ਨ ਔਰ ਉਹਦੀਆਂ ਸ਼ਿਕਸ਼ਾਵਾਂ ਅੱਜ ਦੇ ਯੁੱਗ 'ਚ ਕਿਸ ਤਰ੍ਹਾਂ ਅੱਗੇ ਪਹੁੰਚਾਈਆਂ ਜਾ ਸਕਦੀਆਂ। ਅੱਜ ਦਾ ਜਿਹੜਾ ਆਧੁਨਿਕ ਯੁੱਗ ਹੈ, ਉਹਦੇ ਵਿੱਚ ਅਸੀਂ ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਕਿਸ ਤਰ੍ਹਾਂ ਡਿਜੀਟਲੀ, ਕਿਸ ਤਰ੍ਹਾਂ ਬਾਕੀ ਸਾਧਨਾਂ ਰਾਹੀਂ, ਅੱਜ ਦੀ ਟੈਕਨੀਕ ਰਾਹੀਂ ਅੱਗੇ ਪਹੁੰਚਾ ਸਕੀਏ। ਔਰ ਐਸੇ ਪ੍ਰੋਜੈਕਟ ਮੈਂ ਸਮਝਣਾ ਬਹੁਤ ਰੋਸ਼ਨ ਮਨਾਰਾ ਬਣੇਗਾ ਔਰ ਇਹਦੇ ਨਾਲ ਪੂਰੇ ਵਿਸ਼ਵ 'ਚ ਬੈਠੇ ਲੋਕਾਂ ਨੂੰ ਇੱਕ ਵੱਡਾ ਸੰਦੇਸ਼ ਵੀ ਜਾਏ।